ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਚੌਥੀ ਉਦਾਸੀ ਦੇ ਬਾਰੇ ਜਾਣਦੇ ਹਾਂ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਚੌਥੀ ਉਦਾਸੀ ਪੱਛਮ ਵੱਲ ਸੀ। ਗੁਰੂ ਨਾਨਕ ਪਾਤਸ਼ਾਹ ਜੀ ਅਤੇ ਭਾਈ ਮਰਦਾਨੇ ਨੇ ਹਾਜੀਆਂ ਵਾਲਾ ਬਾਣਾ ਪਾਇਆ ਹੋਇਆ ਹੈ। ਕਰਤਾਰਪੁਰ ਸਾਹਿਬ ਤੋਂ ਚੱਲਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਸਿੰਧ ਪ੍ਰਾਂਤ ਪਹੁੰਚ ਜਾਂਦੇ ਹਨ ਅਤੇ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਹਾਜੀਆਂ ਦੇ ਕਾਫਲੇ ਨਾਲ ਰਲ ਜਾਂਦੇ ਹਨ ਅਤੇ ਮੱਕੇ ਵੱਲ ਚਾਲੇ ਪਾ ਦਿੰਦੇ ਹਨ। ਮੱਕੇ ਪਹੁੰਚ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਕੀ ਹਾਜੀਆਂ ਦੇ ਵਾਂਗ ਸਾਰੇ ਕਰਮ ਕੀਤੇ। ਤਾਂ ਮੱਕੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਤ ਪੈ ਜਾਂਦੀ ਹੈ ਤਾਂ ਕਾਬੇ ਵੱਲ ਪੈਰ ਕਰਕੇ, ਪੈਰ ਪਸਾਰ ਕੇ ਸੌਂ ਜਾਂਦੇ ਹਨ। ਪਰ ਸਾਧ ਸੰਗਤ ਜੀ, ਮੁਸਲਮਾਨ ਕਾਬੇ ਨੂੰ ਉਸ ਪਰਮਾਤਮਾ ਦਾ ਰੂਪ ਮੰਨਦੇ ਹਨ ਅਤੇ ਕਾਬੇ ਵੱਲ ਪੈਰ ਪਸਾਰਨਾ ਮੁਸਲਮਾਨ ਬਹੁਤ ਮਾੜਾ ਮੰਨਦੇ ਹਨ। ਜਦੋਂ ਹਾਜੀ ਜੀ ਨੂੰ ਆਪਣੇ ਗੁਰੂ ਦੀ ਬੇਅਦਬੀ ਕਰਦੇ ਵੇਖਦੇ ਹਨ ਤਾਂ ਉਹ ਦੌੜ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਜਾਂਦੇ ਹਨ ਅਤੇ ਉਹਨਾਂ ਦੇ ਵਿੱਚੋਂ ਇੱਕ ਹਾਜੀ, ਜਿਸ ਦਾ ਨਾਮ ਜੀਵਨ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਠੋਕਰ ਮਾਰ ਕੇ ਕਹਿਣ ਲੱਗਾ, ਪੈਰ ਦਾ ਠੁੱਡਾ ਮਾਰ ਕੇ ਕਹਿਣ ਲੱਗਾ ਕਿ ਉੱਠ ਓਏ, ਤੂੰ ਕੌਣ ਹੈ? ਤੈਨੂੰ ਜਰਾ ਵੀ ਸ਼ਰਮ ਨਹੀਂ ਆਉਂਦੀ, ਤੂੰ ਰੱਬ ਦੇ ਘਰ ਵੱਲ ਪੈਰ ਕਰਕੇ ਸੁੱਤਾ ਪਿਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਬੜੀ ਨਿਮਰਤਾ ਦੇ ਨਾਲ ਆਪਣੀਆਂ ਅੱਖਾਂ ਖੋਲ੍ਹ ਕੇ ਕਹਿੰਦੇ ਹਨ ਕਿ ਰੱਬ ਦਿਆ ਬੰਦਿਆ, ਤੂੰ ਇਸ ਤਰ੍ਹਾਂ ਨਾ ਕਰ, ਮੈਂ ਬੜਾ ਥੱਕਿਆ ਹੋਇਆ ਹਾਂ, ਇਸ ਕਰਕੇ ਮੈਨੂੰ ਪਤਾ ਨਹੀਂ ਚੱਲਿਆ ਅਤੇ ਮੈਂ ਆਰਾਮ ਕਰਨ ਲੱਗ ਗਿਆ। ਅਤੇ ਕਹਿਣ ਲੱਗੇ ਕਿ ਮੇਰੇ ਤੋਂ ਹੁਣ ਉੱਠਿਆ ਨਹੀਂ ਜਾਂਦਾ, ਤੁਸੀਂ ਮੇਰੇ ਪੈਰ ਘਸੀੜ ਕੇ ਦੂਸਰੇ ਪਾਸੇ ਕਰ ਦੇਵੋ। ਤਾਂ ਜੀਵਨ ਕ੍ਰੋਧ ਵਿੱਚ ਆ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਲੱਤਾਂ ਫੜ ਕੇ ਦੂਸਰੇ ਪਾਸੇ ਕਰ ਦਿੰਦਾ ਹੈ। ਪਰ ਉਹ ਬੜਾ ਹੈਰਾਨ ਹੁੰਦਾ ਹੈ ਕਿਉਂਕਿ ਕਾਬਾ ਵੀ ਉਸੇ ਦਿਸ਼ਾ ਵਿੱਚ ਹੀ ਘੁੰਮ ਜਾਂਦਾ ਹੈ ਜਿੱਧਰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਲੱਤਾਂ ਕਰ ਦਿੱਤੀਆਂ ਸਨ। ਜੀਵਨ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਲੱਤਾਂ ਦੂਸਰੇ ਦਿਸ਼ਾ ਵੱਲ ਘੁਮਾ ਦਿੰਦਾ ਹੈ ਤਾਂ ਸਾਧ ਸੰਗਤ ਜੀ, ਕਾਬਾ ਵੀ ਉਸੇ ਦਿਸ਼ਾ ਵੱਲ ਹੀ ਘੁੰਮ ਜਾਂਦਾ ਹੈ। ਤਾਂ ਇਹ ਕੌਤਕ ਵੇਖ ਕੇ ਹਾਜੀ ਬੜੇ ਹੈਰਾਨ ਹੁੰਦੇ ਹੈ ਅਤੇ ਸੋਚਣ ਲੱਗੇ ਕਿ ਇਹ ਕਿੱਦਾਂ ਹੋ ਸਕਦਾ ਹੈ। ਪਰ ਫਿਰ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਪੈਂਦੇ ਹਨ ਅਤੇ ਮਾਫੀ ਮੰਗਣ ਲੱਗਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਭਾਈ, ਉਹ ਰੱਬ ਤਾਂ ਚਾਰੇ ਪਾਸੇ ਹੀ ਵਸਦਾ ਹੈ, ਚਾਰੇ ਦਿਸ਼ਾ ਵਿੱਚ ਹੀ ਵਸਦਾ ਹੈ। ਤਾਂ ਉਹ ਸਾਰੇ ਹਾਜੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਬੇਨਤੀ ਕਰਨ ਲੱਗੇ ਕਿ ਪਾਤਸ਼ਾਹ ਜੀ, ਤੁਸੀਂ ਸਾਨੂੰ ਆਪ ਜੀ ਦੀ ਕੋਈ ਨਿਸ਼ਾਨੀ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੀ ਨਿਸ਼ਾਨੀ ਦੇ ਵਜੋਂ ਉੱਥੇ ਆਪਣੀਆਂ ਖੜਾਵਾਂ ਦੇ ਦਿੱਤੀਆਂ।
ਆਪਣੀ ਨਿਸ਼ਾਨੀ ਦੇ ਕੇ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਉੱਥੋਂ ਅੱਗੇ ਵੱਲ ਚਾਲੇ ਪਾ ਦਿੰਦੇ ਹਨ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਕਿ ਪਾਤਸ਼ਾਹ ਜੀ, ਕਿ ਮਦੀਨੇ ਵਿੱਚ ਮੁਹੰਮਦ ਸ਼ਾਹ ਦਾ ਮਕਬਰਾ ਤਾਂ ਵਿਖਾ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨੇ ਦੀ ਗੱਲ ਮੰਨ ਕੇ ਮਦੀਨੇ ਵੱਲ ਚਾਲੇ ਪਾ ਦਿੰਦੇ ਹਨ ਅਤੇ ਕਹਿਣ ਲੱਗੇ ਕਿ ਚੱਲ ਮਰਦਾਨਿਆ, ਤੈਨੂੰ ਕਬਰ ਵਿਖਾ ਦਈਏ। ਤਾਂ ਮਰਦਾਨਾ ਉੱਥੇ ਕਬਰਾਂ ਦੇਖਣ ਜਾਂਦਾ ਹੈ ਤਾਂ ਉੱਥੇ ਬੈਠੇ ਪਹਿਰੇਦਾਰ ਉਸ ਨੂੰ ਵਾਪਸ ਮੋੜ ਦਿੰਦੇ ਹਨ। ਤਾਂ ਭਾਈ ਮਰਦਾਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਵਾਪਸ ਆ ਜਾਂਦਾ ਹੈ ਅਤੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰਦਾ ਹੈ ਕਿ ਪਾਤਸ਼ਾਹ ਜੀ, ਮੈਨੂੰ ਮਕਬਰਾ ਦਿਖਾਓ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਪ ਮਰਦਾਨੇ ਦੇ ਨਾਲ ਮਕਬਰੇ ਦੇ ਅੰਦਰ ਜਾਂਦੇ ਹਨ। ਤਾਂ ਮਕਬਰੇ ਦੇ ਅੰਦਰ ਜਦ ਪਹਿਰੇਦਾਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਦੇਖਦੇ ਹਨ ਕਿ ਉਹਨਾਂ ਨੇ ਖੜਾਵਾਂ ਪਾਈਆਂ ਹੋਈਆਂ ਹਨ, ਤਾਂ ਉਹ ਕਹਿਣ ਲੱਗੇ ਕਿ ਭਾਈ, ਤੁਸੀਂ ਅੰਦਰ ਖੜਾਵਾਂ ਲੈ ਕੇ ਕਿਉਂ ਆਏ ਹੋ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਮਕਬਰੇ ਤੋਂ ਪਿੱਛੇ ਹੀ ਬੈਠ ਜਾਂਦੇ ਹਨ ਅਤੇ ਕਹਿਣ ਲੱਗੇ ਕਿ ਮਰਦਾਨਿਆ, ਤੂੰ ਰਬਾਬ ਵਜਾ, ਬਾਣੀ ਆਈ ਹੈ। ਤਾਂ ਜਦ ਰਬਾਬ ਵੱਜਦੀ ਹੈ ਤਾਂ ਸ਼ਬਦ ਸ਼ੁਰੂ ਹੁੰਦਾ ਹੈ।
ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰ ਰਹੇ ਸਨ, ਤਾਂ ਉਹ ਕਬਰ ਚੱਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆ ਕੇ ਨਮਸਕਾਰ ਕਰਦੀ ਹੈ ਅਤੇ ਵਾਪਸ ਆਪਣੀ ਜਗ੍ਹਾ ਉੱਤੇ ਚਲੀ ਜਾਂਦੀ ਹੈ। ਤਾਂ ਸਾਰੇ ਹਾਜੀ ਇਹ ਕੌਤਕ ਵੇਖ ਕੇ ਬੜੇ ਅਚੰਭਿਤ ਹੋਏ, ਬੜੇ ਹੈਰਾਨ ਹੋਏ ਅਤੇ ਸੋਚਣ ਲੱਗੇ ਕਿ ਇਹ ਸਾਧੂ ਤਾਂ ਕੋਈ ਮੁਹੰਮਦ ਸ਼ਾਹ ਤੋਂ ਵੀ ਵੱਡਾ ਸਾਧੂ ਹੈ। ਲੱਗੇ ਕਿ ਜਦੋਂ ਮੁਹੰਮਦ ਸਾਹਿਬ ਨੇ ਆਪ ਚੱਲ ਕੇ ਇਸ ਨੂੰ ਮੱਥਾ ਟੇਕਿਆ ਹੈ, ਤਾਂ ਕਿਉਂ ਨਾ ਆਪਾਂ ਵੀ ਇਸ ਸਾਧੂ ਨੂੰ ਮੱਥਾ ਟੇਕੀਏ। ਤਾਂ ਫਿਰ ਸਾਰੇ ਹਾਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਢਹਿ ਪੈਂਦੇ ਹਨ ਅਤੇ ਕਹਿਣ ਲੱਗੇ ਕਿ ਸਾਨੂੰ ਆਪਣਾ ਪਵਿੱਤਰ ਉਪਦੇਸ਼ ਦੇਵੋ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਪਦੇਸ਼ ਦੇ ਕੇ ਉਹਨਾਂ ਨੂੰ ਨਿਹਾਲ ਕਰਦੇ ਹਨ। ਉਪਦੇਸ਼ ਦੇ ਕੇ ਨਿਹਾਲ ਕਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਵੱਲ ਚਾਲੇ ਪਾ ਦਿੰਦੇ ਹਨ ਅਤੇ ਲੋਕਾਂ ਦਾ ਭਲਾ ਕਰਦੇ ਹੋਏ, ਸੰਸਾਰ ਨੂੰ ਤਾਰਦੇ ਹੋਏ ਤੁਰਕ ਪਹੁੰਚ ਜਾਂਦੇ ਹਨ। ਅਤੇ ਉੱਥੋਂ ਦਾ ਰਾਜਾ ਬੜਾ ਹੰਕਾਰੀ ਅਤੇ ਅਭਿਮਾਨੀ ਸੀ, ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਪਣਾ ਉਪਦੇਸ਼ ਦੇ ਕੇ ਦਇਆਵਾਨ ਅਤੇ ਨਿਰਮਲ ਮਨ ਬਣਾ ਦਿੰਦੇ ਹਨ ਅਤੇ ਉਸ ਦਾ ਜੀਵਨ ਸਵਾਰਦੇ ਹੋਏ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਵੱਲ ਚਾਲੇ ਪਾ ਦਿੰਦੇ ਹਨ ਅਤੇ ਉੱਥੋਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਬਗਦਾਦ ਪਹੁੰਚ ਜਾਂਦੇ ਹਨ। ਬਗਦਾਦ ਦੇ ਬਾਹਰ ਗੁਰੂ ਨਾਨਕ ਪਾਤਸ਼ਾਹ ਜੀ ਇਕਾਂਤ ਜਗ੍ਹਾ ਦੇ ਵਿੱਚ ਬੈਠ ਜਾਂਦੇ ਹਨ। ਤਾਂ ਜਦ ਅਗਲਾ ਦਿਨ ਸਵੇਰ ਹੁੰਦੀ ਹੈ, ਨਮਾਜ਼ੀ ਨਮਾਜ਼ ਪੜ੍ਹਨ ਲਈ ਮਸੀਤ ਵੱਲ ਤੁਰੇ ਜਾਂਦੇ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਅੰਮ੍ਰਿਤ ਵੇਲਾ ਜਾਣ ਕੇ ਉੱਚੀ ਉੱਚੀ ਸੱਤ ਕਰਤਾਰ, ਸੱਤ ਕਰਤਾਰ ਦਾ ਨਾਅਰਾ ਲਾਉਣ ਲੱਗਦੇ ਹਨ।
ਇਸ ਅਨੋਖੀ ਆਵਾਜ਼ ਨੇ ਉੱਥੋਂ ਦੇ ਲੋਕਾਂ ਨੂੰ ਬੜੀ ਹੈਰਾਨੀ ਵਿੱਚ ਪਾਇਆ। ਹਾਲੇ ਇਹ ਹੈਰਾਨੀ ਖਤਮ ਨਹੀਂ ਹੋਈ ਸੀ ਤਾਂ ਇੰਨੇ ਨੂੰ ਮਰਦਾਨੇ ਦੀ ਰਬਾਬ ਵੱਜਣ ਦੀ ਆਵਾਜ਼ ਸ਼ੁਰੂ ਹੋ ਜਾਂਦੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਆਰੰਭ ਕਰਦੇ ਹਨ ਤਾਂ ਲੋਕਾਂ ਦੀ ਹੈਰਾਨੀ ਹੋਰ ਵੱਧ ਜਾਂਦੀ ਹੈ ਅਤੇ ਉਹ ਲੋਕ ਸੋਚਣ ਲੱਗੇ ਕਿ ਇਹ ਕੌਣ ਹੈ ਜਿਹੜਾ ਇਸਲਾਮੀ ਧਰਤੀ ਤੇ ਆ ਕੇ ਰਾਗ ਵਜਾਉਣ ਲੱਗਾ ਹੈ ਅਤੇ ਕੀਰਤਨ ਕਰਨ ਲੱਗਾ ਹੈ ਅਤੇ ਉੱਤੋਂ ਇਹ ਕਹਿ ਰਿਹਾ ਹੈ ਕਿ ਲੱਖਾਂ ਆਕਾਸ਼ ਅਤੇ ਲੱਖਾਂ ਹੀ ਪਤਾਲ ਹਨ, ਜਦੋਂ ਕਿ ਇਸਲਾਮ ਵਿੱਚ ਤਾਂ ਸੱਤ ਆਕਾਸ਼ ਅਤੇ ਸੱਤ ਹੀ ਪਤਾਲ ਹਨ। ਤਾਂ ਬਗਦਾਦ ਦੇ ਵਿੱਚ ਇਹ ਗੱਲ ਸੁਣ ਕੇ ਬੜਾ ਰੌਲਾ ਪੈ ਜਾਂਦਾ ਹੈ। ਤਾਂ ਉੱਥੋਂ ਦੇ ਕਾਜ਼ੀ ਅਤੇ ਮੌਲਾਨਾ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪੱਥਰ ਮਾਰਨ ਦੇ ਲਈ ਆਉਣ ਲੱਗਦੇ ਹਨ। ਪਰ ਜਦ ਉਹ ਪੱਥਰ ਮਾਰਨ ਲੱਗਦੇ ਹਨ, ਪਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਕੀਰਤਨ ਕਰ ਰਹੇ ਹੁੰਦੇ ਹਨ, ਉੱਥੋਂ ਤੱਕ ਕੋਈ ਵੀ ਪੱਥਰ ਨਹੀਂ ਪਹੁੰਚ ਸਕਦਾ। ਤਾਂ ਪੀਰ ਦਸਤਗੀਰ ਕੋਲ ਵੀ ਇਹ ਖਬਰ ਪਹੁੰਚ ਜਾਂਦੀ ਹੈ। ਤਾਂ ਉਸ ਦੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਚਰਚਾ ਹੁੰਦੀ ਹੈ। ਤਾਂ ਦਸਤਗੀਰ ਕਹਿਣ ਲੱਗਾ ਕਿ ਸਾਨੂੰ ਵੀ ਦਿਖਾਓ ਲੱਖਾਂ ਹੀ ਆਕਾਸ਼ ਅਤੇ ਲੱਖਾਂ ਹੀ ਪਤਾਲ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਉਸ ਨੂੰ ਕਹਿਣ ਲੱਗੇ ਕਿ ਤੁਸੀਂ ਸਾਨੂੰ ਵੀ ਦਿਖਾਓ ਕਿ ਸੱਤ ਹੀ ਪਤਾਲ ਅਤੇ ਸੱਤ ਹੀ ਆਕਾਸ਼ ਹਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਸਤਗੀਰ ਦੇ ਬੇਟੇ ਨੂੰ ਆਪਣੇ ਨਾਲ ਲੈਂਦੇ ਹਨ ਤਾਂ ਅੱਖ ਦੇ ਕੋਲ ਉਹਨਾਂ ਨੂੰ ਸਭ ਕੁਝ ਵਿਖਾ ਦਿੰਦੇ ਹਨ। ਤਾਂ ਉਸ ਦਸਤਗੀਰ ਦੇ ਪੁੱਤਰ ਨੇ ਪਲਾਂ ਵਿੱਚ ਹੀ ਲੱਖਾਂ ਆਕਾਸ਼ ਅਤੇ ਲੱਖਾਂ ਪਤਾਲ ਦੇਖ ਲਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।